ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੇਵ ਲਾਈਵ ਰੇਡੀਓ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਦੇਵ ਕੰਬੋਜ। ਤੇ ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਹਾਂ। ਸੋ ਸਾਡੇ ਇੱਕ ਵੀਰ ਨੇ, ਰਿਟਾਇਰ ਫੌਜੀ ਨੇ ਇੱਕ ਬੜਾ ਆਲੀਸ਼ਾਨ ਮਕਾਨ ਤਿਆਰ ਕੀਤਾ ਹੈ। ਮਕਾਨ ਨਹੀਂ, ਕੋਠੀ ਕਵਾਂਗੇ। ਸੋ ਕੋਠੀ ਦੀ ਕੀਮਤ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਤੇ ਤੁਸੀਂ ਜੁੜੇ ਹੋ ਦੇਵ ਲਾਈਵ ਰੇਡੀਓ ਦੇ ਜ਼ਰੀਏ। ਅੱਜ ਅਸੀਂ ਪਿੰਡ ਚੱਕ ਖੀਵਾ, ਬਾਰਡਰ ਪੱਟੀ ਦੇ ਉੱਪਰ ਇਹ ਪਿੰਡ ਪੈਂਦਾ ਹੈ, ਜਿੱਥੋਂ ਸਰਹੱਦਾਂ ਦੀ ਰਾਖੀ ਕਰਦੇ ਕਰਦੇ ਹੁਣ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਆਪਣਾ ਇੱਕ ਅਲੱਗ ਤੋਂ ਸ਼ੌਂਕ ਪਾਲਿਆ, ਜਿਹੜੀ ਤੁਸੀਂ ਸਕਰੀਨ ਦੇ ਉੱਪਰ ਕੋਠੀ ਦੇਖ ਰਹੇ ਹੋ। ਸੋ ਉਹਨਾਂ ਨੇ ਆਪਣੀ ਮਿਹਨਤ ਸਦਕਾ ਤਿਆਰ ਕੀਤੀ ਹੈ ਤੇ ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਇੰਨੀ ਵੱਡੀ ਕਾਰਾਗਰੀ ਦੇ ਨਾਲ ਇਹ ਕੋਠੀ ਬਣਾਈ ਗਈ ਹੈ। ਤੁਸੀਂ ਦੇਖਦੇ ਰਹਿਣਾ ਲਗਾਤਾਰ ਤੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਇਹੋ ਜਿਹੀਆਂ ਜਾਣਕਾਰੀਆਂ ਔਰ ਜਿਹੜੇ ਇਦਾਂ ਦੇ ਹੁਨਰ ਵਾਲੇ ਜਿਹੜੇ ਲੋਕ ਹੈ, ਉਹਨਾਂ ਨੂੰ ਮੈਂ ਆਪਣੇ ਚੈਨਲ ਦੇ ਜ਼ਰੀਏ ਹਮੇਸ਼ਾ ਪ੍ਰਮੋਟ ਕਰਦਾ ਰਹਿੰਦਾ ਔਰ ਬਿਲਕੁਲ ਫ੍ਰੀ ਆਫ ਕਾਸਟ, ਅੱਜ ਤੱਕ ਕਦੇ ਕਿਸੇ ਤੋਂ ਉਸ ਚੀਜ਼ ਦਾ ਪੈਸਾ ਨਹੀਂ ਲਿਆ। ਸੋ ਇਸ ਕਰਕੇ ਜੇ ਤੁਹਾਡੇ ਵੀ ਪਿੰਡ ਵਿੱਚ ਕੋਈ ਬਜ਼ੁਰਗ ਬੈਠਾ ਜਾਂ ਕਿਸੇ ਕੋਲ ਕੋਈ ਜਾਣਕਾਰੀ ਹੈ ਤਾਂ ਤੁਸੀਂ ਸਾਡੇ ਉੱਪਰ ਨੰਬਰ ਸਾਡਾ ਫਲੈਸ਼ ਹੋ ਰਿਹਾ, ਉੱਥੇ ਕੰਟੈਕਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤਾਂ ਜੋ ਇੱਕ ਛਿਪੀ ਹੋਈ ਜਿਹੜੀ ਹੁਨਰਤਾ ਹੈ, ਜਿਹੜਾ ਛਿਪਿਆ ਹੋਇਆ ਇੱਕ ਉਹਨਾਂ ਵਿੱਚ ਗੁਣ ਹੈ, ਉਹ ਦੁਨੀਆ ਦੁਨੀਆ ਤੱਕ ਪਹੁੰਚ ਸਕੇ। ਸੋ ਅੱਜ ਮੇਰੇ ਨਾਲ ਖੜੇ ਨੇ ਸਾਡੇ ਵੀਰ ਜੰਗੀਰ ਸਿੰਘ ਘੁਬਾਇਆ ਜੀ। ਇਹਨਾਂ ਨੇ ਕੱਲ, ਇਹਨਾਂ ਦੇ ਦੋਸਤ ਹੈ, ਕਲਾਸ ਫੈਲੋ ਵੀ ਹੈ, ਇਹਨਾਂ ਨੇ ਇੱਕ ਇਹਨਾਂ ਦਾ ਲਾਈਵ ਪਾਇਆ ਸੀਗਾ ਤੇ ਮੈਂ ਦੇਖ ਰਿਹਾ ਸੀ ਤੇ ਮੈਂ ਕਿਹਾ ਕਿਉਂ ਨਾ ਇਸ ਸ਼ਖਸੀਅਤ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤੇ ਗੱਲਬਾਤ ਕਰਦੇ ਆ। ਸਾਡੇ ਨਾਲ ਫੌਜੀ ਸਾਹਿਬ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਜਾਣਦੇ ਆ, ਪਿੰਡ ਜਾਣਦੇ ਆ ਤੇ ਸ਼ੌਂਕ ਕਿੱਥੋਂ ਉਹਨਾਂ ਨੂੰ ਪੈਦਾ ਹੋਇਆ, ਸੋ ਉਹਦੇ ਬਾਰੇ ਗੱਲਬਾਤ ਕਰਦੇ ਆ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਦੇਵ ਲਾਈਵ ਰੇਡੀਓ ਦੇ ਵਿੱਚ ਸਵਾਗਤ ਹੈ ਜੀ। ਕੀ ਨਾਮ ਤੁਹਾਡਾ ਜੀ?
ਧੰਨਵਾਦ ਜੀ, ਮੇਰਾ ਨਾਮ ਐਕਸਮੈਨ ਕਾਲਾ ਸਿੰਘ ਹੈ ਜੀ।
ਜੀ ਜੀ।
ਪਿੰਡ ਮੇਰਾ ਚੱਕ ਖੀਵਾ ਬਾਰਡਰ ਪੱਟੀ ਤੇ ਹੈ। ਹੁਣ ਮੈਂ ਇਸ ਵਕਤ ਘਰ ਦਾ ਹੀ ਹੈ।
ਜੀ ਜੀ ਜੀ।
ਜੋ ਆਹ ਕਲਾਕ੍ਰਿਤੀਆਂ ਬਣਾਉਣਾ, ਇਹ ਮੇਰਾ ਸ਼ੌਕ ਹੈ।
ਜੀ ਜੀ। ਇਹ ਸ਼ੌਂਕ ਤੁਹਾਨੂੰ ਫਿਰ ਕਿਵੇਂ ਜਾਗਿਆ, ਕਿ ਫੌਜ ਦੇ ਵਿੱਚ ਰਹਿੰਦਿਆਂ ਵੀ ਸੀਗਾ?
ਇਹ ਮੈਨੂੰ ਫੌਜ ਦੇ ਵਿੱਚ ਰਹਿੰਦਿਆਂ ਵੀ ਸੀਗਾ।
ਜੀ ਜੀ ਜੀ।
ਮੈਂ ਜਿਵੇਂ ਕਿ ਘਰ ਦੇ ਵਿੱਚ ਕੋਈ ਮੋਤੀਆਂ ਦਾ ਕੰਮ ਕਰਨਾ।
ਜੀ ਜੀ।
ਉਹਨਾਂ ਮੋਤੀਆਂ ਦੀ ਕਲਾਕ੍ਰਿਤੀਆਂ ਬਣਾਉਣੀਆਂ।
ਜੀ ਜੀ।
ਜਿਵੇਂ ਸ਼ੇਰ ਹੋ ਗਿਆ, ਊਠ ਹੋ ਗਿਆ, ਘੋੜਾ ਹੋ ਗਿਆ, ਹਾਥੀ ਹੋ ਗਿਆ।
ਜੀ ਜੀ। ਜੀ ਜੀ।
ਗਣੇਸ਼ ਮਹਾਰਾਜ ਦੀ ਤਸਵੀਰ ਬਣਾਈ ਸੀ ਮੈਂ।
ਜੀ ਜੀ ਜੀ।
ਫਲਾਵਰ ਬਣਾਣੇ।
ਹੱਥ ਇੱਧਰ ਮਾਰੋ। ਹਾਂ, ਜੀ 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 ਜੀ।
ਫਲਾਵਰ ਬਣਾਣੇ।
ਜੀ ਜੀ।
ਇਹੋ ਜਿਹੀ ਮੈਂ ਕਲਾਕ੍ਰਿਤੀ ਕਰਦਾ ਸੀਗਾ। ਪਹਿਲੇ ਮੈਂ ਸਰਕੰਡੇ ਦਾ ਇਹੋ ਜਿਹੀ ਪੋਰਸ਼ਨ ਬਣਾ ਕੇ ਤਿਆਰ ਕਰਦਾ ਸੀਗਾ।
ਜੀ ਜੀ।
ਫਿਰ ਮੈਨੂੰ ਸੂਝਣਾ ਆਈ ਕਿ ਇਹ ਕੰਮ ਕੱਚਾ ਹੈ, ਇਸ ਤੋਂ ਬਾਅਦ ਨਾ ਇਹਨੂੰ ਹਾਂਜੀ।
ਮਤਲਬ ਕਾਨਿਆਂ ਦਾ? ਜੀ ਜੀ ਜੀ।
ਤੇ ਹੁਣ ਇਸ ਤੋਂ ਬਾਅਦ ਮੇਰੇ ਫਿਰ ਦਿਮਾਗ ਵਿੱਚ ਇਹ ਗੱਲ ਆਈ ਕਿ ਆਹ ਜੋ ਇਹਦੀ ਲਾਈਫ ਬਹੁਤ ਜ਼ਿਆਦਾ ਹੈ।
ਇਹ ਬਾਂਸ ਦਾ ਬਣਿਆ ਜੀ ਜੀ ਜੀ।
ਬਾਂਸ ਦਾ ਬਣਿਆ ਹੈ।
ਠੀਕ ਹੈ।
ਤੇ ਪਿਆਰ ਹੈ, ਟਾਈਮ ਜ਼ਰੂਰ ਲੱਗਦਾ, ਮਿਹਨਤ ਬਹੁਤ ਹੈ।
ਬਹੁਤ ਬਹੁਤ ਮਿਹਨਤ ਜ਼ਿਆਦਾ, ਬਾਕੀ ਚਲੋ।
ਮਿਹਨਤ ਬਹੁਤ ਹੈ।
ਹਾਂ, ਠੀਕ ਹੈ, ਬਾਕੀ ਬਹੁਤ
ਇਹਦੇ ਤੇ ਮੇਰਾ ਸਮਾਂ 28-29 ਦਿਨ ਲੱਗ ਗਿਆ।
Okay, okay.
ਹਾਂਜੀ।
ਠੀਕ ਹੈ। ਤੇ ਜੇ ਆਪਾਂ ਇਹਦੀ ਗੱਲ ਕਰੀਏ, ਜਿਹੜਾ ਇੱਕ ਤੁਹਾਡੀ ਮਿਹਨਤ ਤੋਂ ਬਗੈਰ ਇਹਦਾ ਜਿਹੜਾ ਮਟੀਰੀਅਲ ਦਾ ਖਰਚਾ ਕਿੰਨਾ ਕੁ ਹੋ ਗਿਆ ਇਹਦੇ ਬਣਨ ਤੇ?
ਇਹਦੇ ਤੇ 7000 ਰੁਪਏ ਦਾ।
7000 ਦਾ ਖਰਚਾ ਹੈ ਤੇ ਜਿਹੜੀ ਤੁਹਾਡੀ ਮਿਹਨਤ ਤੇ ਜਿਹੜੀ 1.5 ਤੋਂ 2 ਮਹੀਨੇ ਲੱਗ ਗਏ ਹੌਲੀ ਹੌਲੀ, ਨਾ ਜੀ?
ਮਹੀਨਾ ਡੇਢ ਲੱਗ ਹੀ ਜਾਂਦਾ।
ਹਾਂ ਹਾਂ, ਵੀ ਮਹੀਨਾ ਡੇਢ ਦੇ ਵਿੱਚ ਜੇ ਲਗਾਤਾਰ ਆਪਾਂ ਕਰਦੇ ਹਾਂ ਤਾਂ ਤਿਆਰ ਹੋ ਜਾਂਦੀ ਹੈ।
ਹਾਂਜੀ।
ਸੋ ਲਗਭਗ ਵੀ ਜੇ ਤੁਹਾਡੀ ਮਿਹਨਤ ਕਰੀਏ, ਫਿਰ ਮਿਹਨਤ ਦਾ ਤਾਂ ਮੁੱਲ ਹੀ ਨਹੀਂ ਕੋਈ।
ਨਹੀਂ ਜੀ, ਨਹੀਂ, ਸ਼ੌਂਕ ਦਾ ਮੁੱਲ ਹੈ ਜੀ।
ਤੇ ਜੇ ਕੋਈ ਤੁਹਾਡੇ ਕੋਲ ਤਿਆਰ ਕਰਾਉਣਾ ਚਾਹਵੇ ਤਾਂ ਤੁਸੀਂ ਕਰ ਦਿਓਗੇ ਜੀ?
ਕੋਈ ਗੱਲ ਨਹੀਂ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ
ਆਪਣਾ ਨਕਸ਼ਾ ਦੇ ਦੇਵੇ ਤੁਹਾਨੂੰ।
ਹਾਂਜੀ, ਦੇ ਦੇਵੇ।
ਜੀ, ਜੀ।
ਆਪਣੀ ਤਰਫੋਂ ਉਹੀ ਚੀਜ਼ ਤਿਆਰ ਹੋ ਜਾਊਗੀ।
ਜੀ, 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 ਜੀ।
ਹਾਂਜੀ।
ਸੋ ਤੁਹਾਡਾ ਨਾਮ ਕੀ ਦੱਸਿਆ ਸੀ?
ਮੇਰਾ ਨਾਮ ਐਕਸਮੈਨ ਕਾਲਾ ਸਿੰਘ।
ਕਾਲਾ ਸਿੰਘ। ਸੋ ਇਹ ਸਨ ਸਾਡੇ ਨਾਲ ਕਾਲਾ ਸਿੰਘ, ਜਿਨ੍ਹਾਂ ਦੀ ਕਲਾਕ੍ਰਿਤੀ ਨੂੰ ਅੱਜ ਅਸੀਂ ਤੁਹਾਡੇ ਦੁਨੀਆ ਦੇ ਨਾਲ ਦਰਸਾਉਣ ਦੇ ਵਾਸਤੇ ਪਹੁੰਚੇ ਹਾਂ, ਕਿਉਂਕਿ ਤੁਸੀਂ ਬਹੁਤ ਸਾਰੇ ਲੱਖਾਂ ਲੋਕ ਆਪਣੇ ਚੈਨਲ ਦੇ ਉੱਪਰ ਜੁੜੇ ਨੇ। ਦੇਵ ਲਾਈਵ ਰੇਡੀਓ ਲਗਾਤਾਰ ਕਿਸਾਨੀ ਅੰਦੋਲਨ ਤੋਂ ਲੈ ਕੇ ਅੱਜ ਤੱਕ ਲੋਕਾਂ ਨੂੰ ਫਿਲਮਾਉਂਦਾ ਹੀ ਆ ਰਿਹਾ। ਜਿਵੇਂ ਬਾਰਡਰ ਪੱਟੀ ਹੈ ਤਾਂ ਕਾਲਾ ਸਿੰਘ ਜੀ, ਤੁਹਾਡੇ ਕੋਈ ਬਜ਼ੁਰਗ ਵੀ ਬੈਠੇ ਹੋਣ ਤਾਂ ਮੈਨੂੰ ਜ਼ਰੂਰ ਸੰਪਰਕ ਦੇ ਵਿੱਚ ਕਰਿਓ।
ਮੇਰੇ ਬਜ਼ੁਰਗ ਮੇਰੇ
ਜਿਹੜੇ ਪਾਕਿਸਤਾਨ ਨੂੰ ਜਦੋਂ ਆਪਾਂ ਇਹ ਉੱਜੜ ਕੇ ਆਏ ਸੀ, ਉੱਜੜ ਕੇ ਕਹਾਂਗੇ, ਜਦੋਂ 47 ਦੀ ਵੰਡ ਹੋਈ ਸੀ, ਹਨਾ?
ਹਾਂਜੀ, ਹਾਂਜੀ।
ਉਹਨਾਂ ਨੂੰ ਉਦੋਂ ਗਿਆਨ ਹੋਵੇ ਉਸ ਚੀਜ਼ ਬਾਰੇ, ਤਾਂ ਆਪਾਂ ਉਹਨਾਂ ਦੀ ਇੰਟਰਵਿਊ, ਜੰਗੀਰ ਜੀ ਨੂੰ ਪਤਾ ਆਪਣੇ ਚੈਨਲ ਤੇ ਕਾਫੀ ਨੇ। ਹਾਂਜੀ। ਸੋ ਉਹ ਵੀ ਆਪਾਂ ਕਰਦੇ ਹਾਂ, ਠੀਕ ਹੈ ਜੀ?
ਠੀਕ ਹੈ ਜੀ।
ਇੱਕ ਇਹ ਮਨ ਚੋਂ ਕੱਢ ਦਿਓ ਵੀ ਕਹਿੰਦੇ ਵੀ ਕਈ ਜਿਹੜੇ ਲੋਕ ਯੂਟਿਊਬਰ ਆ ਜਾਂ ਫੇਸਬੁੱਕ ਤੇ ਜਿਹੜੇ ਆਪਣਾ ਅਕਾਊਂਟ ਬਣਾਇਆ ਹੋਇਆ, ਉਹ ਪੈਸੇ ਲੈਂਦੇ ਆ, ਲੈਂਦੇ ਵੀ ਹੈ, ਪਰ ਅਸੀਂ ਅੱਜ ਤੱਕ ਨਾ ਕਿਸੇ ਤੋਂ ਪੈਸਾ ਲਿਆ ਹੈ, ਨਾ ਲਵਾਂਗੇ। ਔਰ ਅਸੀਂ ਇੱਕ ਜਿਹੜਾ ਹੁਨਰ ਹੈ, ਸੋ ਉਹਨੂੰ ਅੱਗੇ ਦੁਨੀਆ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਮੇਰੇ ਨਾਲ ਜੰਗੀਰ ਜੀ ਨੇ, ਸੋ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਵੀਰ ਨੂੰ ਫਿਲਮਾ ਸਕੇ ਹਾਂ। ਤੇ ਸੋਸ਼ਲ ਮੀਡੀਆ ਇੱਕ ਇਹਨਾਂ ਨੇ ਵੀ ਇਹਨਾਂ ਦਾ ਕਲਿੱਪ ਪਾਇਆ ਸੀ, ਕੱਲ੍ਹ ਹੀ ਪਾਇਆ ਜੰਗੀਰ ਜੀ?
ਕੱਲ੍ਹ ਹੀ ਪਾਇਆ ਜੀ।
ਸੋ ਇਹਨਾਂ ਨੂੰ ਮੈਂ ਸੁਬਹ ਕਾਲ ਕੀਤੀ ਆ ਤੇ ਇੱਥੇ ਪਹੁੰਚੇ ਆ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਜੰਗੀਰ ਜੀ, ਤੁਹਾਨੂੰ ਕਿਵੇਂ ਕਲਾਕ੍ਰਿਤੀ ਲੱਗੀ ਇਹਨਾਂ ਦੀ?
ਬਹੁਤ ਵਧੀਆ। ਸਭ ਤੋਂ ਪਹਿਲਾਂ ਜੀ ਦੇਵ ਲਾਈਵ ਰੇਡੀਓ ਦਾ ਮੈਂ ਧੰਨਵਾਦ ਕਰਨਾ, ਜਿਨ੍ਹਾਂ ਨੇ ਮੇਰਾ ਫੇਸਬੁੱਕ ਤੇ ਵੇਖ ਕੇ ਤੇ ਮੈਨੂੰ ਉਹਨਾਂ ਨੇ ਫੋਨ ਕਰਿਆ ਤੇ ਆਪਾਂ ਵੀ ਵੇਖ ਕੇ ਆਣਾ ਤੇ ਆਪਾਂ ਨੂੰ ਪੂਰਾ ਕਰਨਾ ਜੀ।
ਜੀ, ਜੀ। ਜੀ, ਜੀ।
ਜੀ, ਜੀ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ, ਜੀ।
ਸਾਡੇ ਦੇਵ ਲਾਈਵ ਰੇਡੀਓ ਦੇ ਬਲਦੇਵ ਭੱਟੀ ਜੀ ਬਹੁਤ ਮੇਰੇ ਪੁਰਾਣੇ ਵਾਕਫ ਨੇ।
ਜੀ, ਜੀ।
ਉਹਨਾਂ ਨੇ ਨੰਬਰ ਮੇਰਾ ਲੈ ਕੇ ਮੈਨੂੰ ਕਾਲ ਕਰਿਆ ਤੇ ਮੈਂ ਅੱਜ ਚੱਕ ਕੇ ਇਹਨਾਂ ਨੂੰ ਲਿਆ ਪਹੁੰਚਿਆ ਸੀ।
ਜੀ, ਜੀ।
ਬਹੁਤ ਬਹੁਤ ਧੰਨਵਾਦ।
ਤੇ
ਇਹਨਾਂ ਨੇ ਜਿੰਨੀਆਂ ਵੀ ਕਲਾ ਵਿਖਾਈਆਂ ਨੇ, ਮੈਂ ਇਹਨਾਂ ਦਾ ਪ੍ਰੋਗਰਾਮ ਵੇਖਦਾ ਰਹਿਣਾ।
ਜੀ, ਜੀ।
ਇਹਨਾਂ ਨੇ ਪੁਰਾਣਾ ਵਿਰਸਾ ਹੀ ਵੇਖਿਆ ਜੀ।
ਜੀ, ਜੀ, ਜੀ।
ਬਹੁਤ ਜਿਹੜੇ ਵੀ ਇਹਨੇ ਅੱਜ ਵੀ ਗੱਲ ਕੀਤੀ ਹੈ ਵੀ ਕੋਈ ਪੁਰਾਣਾ ਪਾਕਿਸਤਾਨ ਤੋਂ ਉੱਜੜ ਕੇ ਆਇਆ ਹੋਵੇ, ਜਿਹੜੇ ਉਸ ਸਮੇਂ ਦੇ ਗੱਲਾਂ ਯਾਦ ਹੋਣ, ਉਹ ਮੈਨੂੰ ਆ ਕੇ ਦੱਸੇ ਤੇ ਮੈਂ ਆਪ ਉਹਨਾਂ ਨੂੰ ਦੁਨੀਆ ਸਾਹਮਣੇ ਲਿਆ ਰੱਖੀ।
ਹਾਂ, ਦੁਨੀਆ ਸਾਹਮਣੇ ਆਪਾਂ ਲਈ, ਕਿਉਂਕਿ ਇਹ ਚੀਜ਼ਾਂ ਅਲੋਪ ਹੋ ਰਹੀ ਨੇ ਹੌਲੀ ਹੌਲੀ।
ਹਾਂ, ਇਹ ਜਿਹੜੇ ਪੁਰਾਣਾ ਵਿਰਸਾ ਅਲੋਪ ਹੋ ਚੁੱਕਿਆ ਹੈ।
ਜੀ, ਜੀ।
ਵੀ ਉਹਨੂੰ ਆਪਾਂ ਜਾਗਰੂਕ ਕਰਨਾ ਹੈ, ਪੁਰਾਣੇ ਬੱਚੇ ਜਿਹੜੇ ਨਾ ਅੱਜ ਦੇ ਬੱਚੇ ਵੇਖ ਸਕਣ ਉਹਨੂੰ।
ਜੀ, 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 ਜੀ। ਤੇ ਇਹ ਕਾਲਾ ਸਿੰਘ ਜੀ ਨਾਲ ਤੁਹਾਡਾ ਰਤਬਾ ਕਿਵੇਂ ਹੈ? ਕਿ ਕਲਾਸ ਫੈਲੋ ਤੁਸੀਂ?
ਕਲਾਸ ਫੈਲੋ ਸੀ।
ਇਕੱਠੇ ਪੜ੍ਹਦੇ ਹੋ?
ਇਕੱਠੇ ਪੜ੍ਹਦੇ ਰਹੇ ਜੀ।
ਸੋ ਦੇਖੋ ਦਰਸ਼ਕੋ, ਇਹ ਆਪਸ ਚ ਕਲਾਸ ਫੈਲੋ ਨੇ, ਪਰ ਜੰਗੀਰ ਸਿੰਘ ਜਿਹੜਾ ਇਹ ਪ੍ਰਾਪਰਟੀ ਡੀਲਰ ਤੇ ਵੜ ਗਿਆ ਤੇ ਇਹ ਹੁਣ ਵੇਖੋ ਇਹ ਲੋਕਾਂ ਦੇ ਸਾਹਮਣੇ ਕਲਾਕ੍ਰਿਤੀ ਕਿੰਨੀ ਵੱਡੀ ਹੈ। ਇੱਥੋਂ ਇਹ ਗੱਲ ਸਿੱਧ ਹੁੰਦੀ ਵੀ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਤੁਹਾਡੇ ਆਪਣੇ ਬੱਚਿਆਂ ਦੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ ਹੈ। ਜੇ ਤੁਸੀਂ ਲੋਕਾਂ ਦੇ ਵਾਸਤੇ ਕੁਝ ਕਰਕੇ ਦਿਖਾਓਗੇ ਤਾਂ ਉਹਦੇ ਵਾਸਤੇ ਵੀ ਜਿਹੜੇ ਫੌਜੀ ਹੁੰਦੇ ਨੇ, ਜਦੋਂ ਗੱਡੀਆਂ ਲੰਘਦੀਆਂ ਤਾਂ ਉਹ ਜਿਹੜੇ ਬੱਚੇ ਉਹ ਵੀ ਟਾਟਾ ਬਾਏ ਓਕੇ ਜੇ ਕਰਦੇ ਹੁੰਦੇ ਆ, ਤੇ ਉਹ ਜੇਹੜੇ ਸਲੂਟ ਹੈ ਅੱਜ ਰਿਟਾਇਰਮੈਂਟ ਹੋਣ ਤੋਂ ਵੀ ਬਾਅਦ ਇਹਨਾਂ ਨੂੰ ਇਹ ਵੀਡੀਓ ਤੇ ਵੱਜਦੇ ਰਹਿਣਗੇ, ਕਿਉਂਕਿ ਇੰਨੀ ਸਫਾਈ ਦੇ ਨਾਲ ਤਾਂ ਮੈਂ ਕਹਿੰਦਾ ਕੋਠੀ ਪਾਈ ਹੈ ਨਾ ਜਗੀਰ ਜੀ, ਤੇ ਉਹਦੇ ਵਿੱਚ ਵੀ ਕਿਤੇ ਕਾਣ ਤਾਣ ਰਹਿ ਜਾਂਦੀ ਹੈ, ਪਰ ਐ ਗੁਣੀਏ ਦੇ ਵਿੱਚ ਹੈ ਸਾਰੀ।
ਪੂਰੀ ਪੂਰੀ ਓਕੇ।
ਠੀਕ ਹੈ ਨਾ ਜੀ? ਸੋ ਮਨ ਖੁਸ਼ ਹੋ ਗਿਆ।
ਬਹੁਤ ਮਨ ਖੁਸ਼ ਹੈ, ਬਹੁਤ ਮਨ ਖੁਸ਼ ਹੈ ਜੀ।
ਹਾਂਜੀ, ਹਾਂਜੀ। ਸੋ ਤੁਹਾਨੂੰ ਵੀ ਖੁਸ਼ੀ ਹੋਏਗੀ ਵੇਖ ਕੇ।
ਮੈਨੂੰ ਕੱਲ ਪਤਾ ਜੀ, ਮੇਰੇ ਨਾ ਦਿਲ ਕੀਤਾ ਵੀ ਮੈਂ ਭਰਾ ਨੂੰ ਮਿਲ ਕੇ ਆਣਾ, ਬੜਾ ਚਿਰ ਹੋ ਗਿਆ ਮਿਲਿਆ ਨਹੀਂ ਮੈਂ ਨਾ।
ਜੀ, ਜੀ, ਜੀ।
ਤੇ ਮੈਂ ਕਿਹਾ ਵੀ ਕੱਲ ਬਸ ਮਿਲਣ ਵਾਸਤੇ ਆਇਆ, ਮੈਂ ਕਾਲ ਕਰਿਆ ਇਹਨੂੰ, ਕਹਿੰਦਾ ਮੈਂ ਘਰ ਹੀ ਹਾਂ, ਤੇ ਬੈਠੇ ਆ ਕੇ ਤੇ ਫਿਰ ਇਹਨਾਂ ਨੇ ਜਦੋਂ ਕਲਾ ਦਿਖਾਈ, ਜੀ, ਜੀ, ਤੇ ਮੇਰਾ ਮਨ ਖੁਸ਼ ਕੀਤਾ, ਮੈਂ ਫੇਸਬੁੱਕ ਤੇ ਮੈਂ ਪਾਇਆ ਤੇ ਤੁਹਾਨੂੰ ਤਾਂ ਹੀ ਤੁਸੀਂ ਦੇਖ ਕੇ, ਜੀ, ਜੀ, ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਸਹੀ, ਸਹੀ, ਸਹੀ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਜੀ।
ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ, ਮੈਂ ਨਾ ਵੀ ਚੜ੍ਹਦੀਆਂ ਕਲਾ ਰੱਖੇ ਸੱਚੇ ਪਾਤਸ਼ਾਹ ਜੀ।
ਸੋ ਇਹਨਾਂ ਦੇ ਇੱਕ ਇਹਨਾਂ ਨੇ ਆਪਣੀ, ਕਿਹੜੇ ਪਿੰਡ ਆਪਣੀ ਗੁੜੀਆ ਵਿਆਹੀ ਹੈ?
ਜੱਟ ਵਾਲੀ।
ਜੱਟ ਵਾਲੀ, ਕੱਟਿਆਂ ਵਾਲੇ ਦੇ ਕੋਲ ਪਿੰਡ ਉਹੀ ਨਾ ਜੀ?
ਫਾਜ਼ਿਲਕਾ ਕੋਲ।
ਉਹੀ ਉੱਥੇ ਪੈਂਦਾ ਪਰ ਕੱਟਿਆਂ ਨਾਲ। ਸੋ ਜੱਟ ਵਾਲੀ ਉੱਥੇ ਇਹਨਾਂ ਦੀ ਇੱਕ ਲੜਕੀ ਵਿਆਹੀ ਹੈ, ਉਹਨਾਂ ਨੂੰ ਇੱਕ ਇਹਨਾਂ ਨੇ ਇਦਾਂ ਦੀ ਜਿਹੜੀ ਆਲੀਸ਼ਾਨ ਕੋਠੀ ਉਹ ਬਣਾ ਕੇ ਭੇਜੀ ਹੈ, ਗਿਫਟ ਕੀਤੀ ਹੋਈ ਹੈ। ਜੇ ਮੌਕਾ ਮਿਲਿਆ ਤਾਂ ਜ਼ਰੂਰ ਤੁਹਾਨੂੰ ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਸੋ ਤੁਹਾਨੂੰ ਇਹਦੇ ਵਿੱਚ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਲੱਗੀ ਕਲਾਕ੍ਰਿਤੀ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਸੋ ਇੱਕ ਨਵੀਂ ਅਪਡੇਟ ਦੇ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ। ਸੋ ਜੰਗੀਰ ਜੀ ਕੁਝ ਦਿਖਾਉਣਾ ਚਾਹੁੰਦੇ ਆ, ਇਹ ਜਿਹੜੇ ਪਹਿਲਾਂ ਆਪਣੇ ਗੱਡੇ ਹੁੰਦੇ ਸੀਗੇ, ਆਹ ਵਾਲੇ ਗੱਡੇ। ਸੋ ਇਹ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਵੀ ਕਿੱਡੀ ਕਲਾਕ੍ਰਿਤੀ ਹੈ। ਔਰ ਜਿਹੜੀਆਂ ਚੀਜ਼ਾਂ ਸੀ ਅੱਗੇ ਆ, ਇਹਨੂੰ ਕੀ ਕਹਿੰਦੇ ਸੀ ਆਹ ਵਾਲੀਆਂ ਤਣਾਵਾਂ ਨੂੰ?
ਇਹਨਾਂ ਨੂੰ ਜੀ?
ਹਾਂ, ਹਾਂ।
ਜੂਲਾ ਕਹਿੰਦੇ ਜੀ ਇਹਨੂੰ।
ਹਾਂ, ਇਹਦਾ ਜੂਲਾ ਹੋ ਗਿਆ, ਆਹ ਠੁੱਡ ਹੋ ਗਿਆ।
ਆਹ ਠੁੱਡ ਹੋ ਗਿਆ ਜੀ।
ਠੁੱਡ ਹੋ ਗਿਆ, ਮੈਨੂੰ ਯਾਦ ਹੈ।
ਇੱਕ ਇੱਥੇ ਬਲਦ ਲੱਗਦਾ ਸੀਗਾ, ਇੱਕ ਇੱਥੇ ਲੱਗਦਾ ਸੀਗਾ।
ਜੀ, ਜੀ।
ਅੱਜ ਕੱਲ੍ਹ ਤੇ ਬੱਚਿਆਂ ਨੂੰ ਨਹੀਂ ਪਤਾ।
ਜੀ, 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 ਸਹੀ ਹੈ।
ਉਹ ਵਿਰਸਾ ਹੀ ਖਤਮ ਹੋ ਗਿਆ।
ਹਾਂ, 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 ਉਹ ਚੀਜ਼ਾਂ
ਅੱਜ ਕੱਲ੍ਹ ਸਿੰਗਲ ਬੈਲ ਵਾਲੀ।
ਨਾ ਜੀ ਨਾ, ਉਹ ਵੀ ਗਿਆ, ਹੁਣ ਤਾਂ ਮੋਟਰਸਾਈਕਲ ਰੇਹੜੀਆਂ ਹੀ ਆ ਚੱਲ ਪਿਆ ਕੰਮ। ਹੁਣ ਤਾਂ ਬਲਦਾਂ ਬੁਲਦਾਂ ਦੀ ਲੋੜ ਹੀ ਨਹੀਂ ਰਹਿ ਗਈ। ਸੋ ਦੇਖੋ ਤੁਸੀਂ ਕਿੰਨਾ ਹਰੇਕ ਚੀਜ਼ 'ਚ ਕਲਾ ਜਿਹੜੀ ਆ ਪਰੋਸੀ ਆ ਸਾਡੇ ਵੀਰ ਨੇ।
ਪਹੀਏ ਹੁੰਦੇ ਸੀ, ਅੱਜ ਕੱਲ੍ਹ ਟਾਇਰਾਂ ਵਾਲੇ ਦੂਜੇ ਆ ਗਏ।
ਹਾਂ, ਹਾਂ, ਇਹ ਜੋ ਦੇਖੋ ਲੱਕੜ ਸੀ ਪਹਿਲਾਂ ਤਾਂ ਲੱਕੜ ਹੀ ਲਾਈ ਆ ਵੀਰ ਨੇ, ਮਤਲਬ ਕਿ ਜੋ ਰੂਬਰੂ ਉਹ ਚੀਜ਼ ਪੇਸ਼ ਕੀਤੀ ਗਈ ਹੈ। ਸੋ ਵੀਡੀਓ ਲੰਬੀ ਹੋ ਰਹੀ ਹੈ।
ਜਿੱਦਾਂ ਦੇ ਆਪਣੇ ਬਜ਼ੁਰਗ ਸੀਗੇ, ਉਹ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਦੇ।
ਜੀ, ਜੀ। ਬਿਲਕੁਲ ਜੀ, ਬਿਲਕੁਲ। ਇਹ ਚੀਜ਼ਾਂ ਆਪਣੇ ਸੰਭਾਲੇ 'ਚ ਵੀ ਰਹੀਆਂ ਨੇ।
ਹਾਂਜੀ, ਹਾਂਜੀ।
ਪਰ ਹੁਣ ਅੱਗੇ ਨਹੀਂ ਮਿਲਣ ਲੱਗੀਆਂ।
ਹਾਂਜੀ, ਮੇਰੀ ਵੀ 58 ਹੋ ਗਈ ਹੈ।
ਜੀ, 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 ਜੀ। ਤੇ ਚਲੋ, ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ? ਗੱਲਾਂ ਤਾਂ ਨਹੀਂ ਮੁੱਕਣੀਆਂ, ਦਿਲ ਤਾਂ ਕਰਦਾ ਇਹਨਾਂ ਨਾਲ ਗੱਲਾਂ ਕਰੀਏ, ਪਰ ਵੀਡੀਓ ਜਦੋਂ ਲੰਬੀ ਹੁੰਦੀ ਹੈ ਤਕਰੀਬਨ ਤਾਂ ਫਿਰ ਜਿਹੜੇ ਲੋਕ ਹੈ ਉਹ ਘੱਟ ਵੇਖਦੇ ਆ। ਸੋ ਇਸ ਕਰਕੇ ਤੁਸੀਂ ਜੁੜੇ ਰਹਿਣਾ ਦੇਵ ਲਾਈਵ ਰੇਡੀਓ ਦੇ ਨਾਲ, ਇੱਕ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜਿਹੜਾ ਇਹਨਾਂ ਚੈਨਲ ਨੂੰ ਸਪੋਰਟ ਕਰਦੇ ਹੋ। ਸੋ ਮਿਹਰਬਾਨੀ, ਸ਼ੁਕਰੀਆ, ਜਿਉਂਦੇ ਰਹੋ, ਜਵਾਨੀਆਂ ਮਾਣੋ, ਧੰਨਵਾਦ। ਕੋਠੀ ਹੈ ਤੇ ਕੋਠੀ ਦੇ ਬਾਹਰ ਬਾਈ ਨੇ ਪਾਰਕ ਵੀ ਬਣਾਇਆ ਹੋਇਆ ਹੈ ਤੇ ਪਾਰਕ ਦੇ ਵਿੱਚ ਚਾਰ ਕੁਰਸੀਆਂ ਲਾਈਆਂ, ਝੂਲਾ ਲੱਗਿਆ ਹੈ। ਠੀਕ ਹੈ ਜੀ, ਬਹਿਣ ਦੇ ਵਾਸਤੇ ਝੂਲਾ ਲੱਗਿਆ, ਦੇਖੋ।
ਝੂਲਾ ਪੂਰਾ ਵਰਕ ਦੇ ਵਿੱਚ ਹੈ, ਐਦਾਂ ਨਹੀਂ ਵੀ ਐਵੇਂ ਹੀ ਲਾ ਰੱਖਿਆ ਬਾਈ ਨੇ। ਸੋ ਮੀਂਹ ਕਣੀ ਦੇ ਵਿੱਚ ਤੁਸੀਂ ਬਹਿ ਸਕਦੇ ਹੋ। ਉੱਪਰ ਛੱਤ ਫੜੀ ਪੂਰੀ ਪਾਈ ਹੋਈ ਹੈ। ਇੱਕ ਇਹ ਗੱਡਾ ਪਿਆ ਜੀ ਪੁਰਾਤਨ ਸਮੇਂ ਦਾ। ਆਹ ਦੇਖੋ, ਅੱਗੇ ਠੁੱਡ ਵੀ ਲੱਗਿਆ, ਜੂਲਾ ਲੱਗਿਆ, ਜਿੱਥੇ ਬਲਦ ਜੁੱਪਦੇ ਸੀਗੇ, ਸਾਈਡ ਤੇ ਕਿੱਲੀ ਪੈਂਦੀ ਸੀਗੀ, ਹਨਾ ਜੀ। ਉਹ ਚੀਜ਼ਾਂ ਪੂਰੀਆਂ ਵੀਰ ਨੇ ਫਿਲਮਾਈਆਂ ਹੋਈਆਂ। ਟਾਇਰ ਵਗੈਰਾ ਜਿਹੜੇ ਲੱਗੇ ਹੋਏ ਆ, ਪੂਰਾ ਵਰਕ ਦੇ ਵਿੱਚ ਹੈ ਇਹ। ਆਹ ਦੇਖੋ, ਚੱਲਦਾ ਵੀ ਹੈ, ਐਦਾਂ ਨਹੀਂ ਵੀ ਐਂ ਹੀ ਬਣਾਇਆ ਹੈ। ਸੋ ਲਓ ਜੀ, ਇੱਥੋਂ ਪਿੱਛੋਂ ਦਿਖਾਉਣਾ ਮੈਂ ਕੋਠੀ ਤੇ ਪਾਰਕ। ਠੀਕ ਹੈ ਜੀ।